ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ। ਇੰਪੋਰਟੈਂਟ ਇਸ ਕਰਕੇ ਆ, ਜਦੋਂ ਵੀ ਆ ਬਾਈ ਤਰੀਕ ਦਾ ਅਪਡੇਟ ਆਇਆ ਨਾ ਕਿ ਹੁਣ Canada ਨੇ ਵੀਜ਼ਾ ਨਹੀਂ ਦੇਣੇ, ਬੰਦ ਹੋ ਗਿਆ Canada, ਬਟ ਕਹਿੰਦੇ ਨਾ ਸੱਚ ਸੱਚ ਹੀ ਆ, ਉਹਨੂੰ ਕੋਈ ਰੋਕ ਨਹੀਂ ਸਕਦਾ। ਦਿਨ ਹੈਗਾ ਸਤਾਈ ਤਰੀਕ। ਸੋ ਅੱਜ ਮੈਂ ਦੁਪਹਿਰ ਵੇਲੇ ਹਜੇ ਤੱਕ ਜਿਹੜੇ ਬੱਚੇ ਪੀਪੀਆਰ ਲੈ ਕੇ ਜਾ ਚੁੱਕੇ, ਜਿਹੜੀਆਂ ਕਿ ਅੱਜ ਆਈਆਂ ਪੀਪੀਆਰ, ਤੇ ਉਹ ਜਿਹੜੇ ਕਿ ਮੈਂ ਵਿਦ ਪ੍ਰੂਫ ਤੁਹਾਡੇ ਨਾਲ ਸਾਂਝਾ ਕਰ ਕਰਨ ਲੱਗਾ। ਸਿਰਫ ਇੱਕੋ ਹੀ ਮਕਸਦ ਹੈਗਾ ਸਾਂਝਾ ਕਰਨ ਲਈ, ਜਿੰਨੇ ਕਿ ਮੈਂ ਤਾਂ ਕਹੂੰਗਾ ਹਜ਼ਾਰਾਂ ਦੀ ਤਾਦਾਦ ਨਾਲ ਮੈਸੇਜ ਆ ਰਿਹਾ, ਖਾਸ ਤੌਰ ਤੇ ਉਸ ਬੱਚੇ ਦਾ ਜਿਹਨਾਂ ਕਿ ਲੱਖਾਂ ਰੁਪਇਆ ਦਾਅ ਤੇ ਲੱਗਾ ਹੋਇਆ, ਡਰਾਇਆ ਜਾ ਰਿਹਾ ਜੀ ਬਸ ਤੇਰੇ ਨਾਲ ਧੱਕਾ ਹੋਗਾ। ਬੇਟਾ ਕੋਈ ਧੱਕਾ ਨਹੀਂ ਹੋਇਆ, ਫਿਕਰ ਨਾਟ, ਵਾਧੂ ਵਧੀਆ ਟ੍ਰੈਂਡ ਚੱਲਣ ਡਿਆ। ਦੋ ਹਜ਼ਾਰ ਅਠਾਰਾਂ ਪਾਸ ਆਊਟ ਸਟੂਡੈਂਟ ਦਾ ਅੱਜ ਪੀਪੀਆਰ ਆਈ ਆ, ਦੋ ਹਜ਼ਾਰ ਵੀਹ ਪਾਸ ਆਊਟ ਸਟੂਡੈਂਟ ਦੀ ਅੱਜ ਜਿਹੜੀ ਕਿ ਪੀਪੀਆਰ ਆਈ ਆ। ਸੋ ਬੇਫਿਕਰ ਹੋ ਜਾਓ। ਵਿਜ਼ਟਰ ਵੀਜ਼ਾ ਆਫਟਰ ਸੱਤ ਰਿਫਿਊਜ਼ਲ ਜਿਹੜੀ ਕਿ ਉਹ ਵੀ ਅੱਜ ਸਾਨੂੰ ਜਿਹੜੀਆਂ ਰਿਸੀਵ ਹੋਈਆਂ। ਸੋ ਇਸ ਲਈ ਤੇ ਮੈਂ ਕਹੂੰਗਾ ਡਰਨ ਦੀ ਲੋੜ ਹੀ ਨਹੀਂ ਹੈਗੀ, ਸੱਚ ਸੱਚ ਹੀ ਰਹਿਣਾ, ਆਪਣਾ ਕੰਮ ਆ ਇਮਾਨਦਾਰੀ ਨਾਲ ਕਰਮ ਕਰਨਾ, ਉਹ ਕਰਦੇ ਰਹੀਏ, ਬਾਕੀ ਉਸ ਵਾਹਿਗੁਰੂ ਤੇ ਛੱਡ ਦਈਏ, ਵਧੀਆ ਹੀ ਹੋਊਗਾ। ਸੋ ਮੈਂ ਹਮੇਸ਼ਾ ਪਿਛਲੀ ਵੀਡੀਓ 'ਚ ਵੀ ਇਹ ਤੁਹਾਡੇ ਨਾਲ ਕਿਹਾ ਸੀਗਾ, ਪੰਜਾਬੀਆਂ ਦਾ ਬਾਹਰ ਜਾਏ ਬਿਨਾਂ ਗੁਜ਼ਾਰਾ ਨਹੀਂ। ਸੋ ਅੱਜ ਜੇ Canada ਕਹਿੰਦੇ ਬੱਚੇ ਨਹੀਂ ਲੈਣੇ, ਸੋ ਬੱਚਿਆਂ ਨੇ ਰਾਹ ਲੱਭ ਹੀ ਲੈਣਾ ਜਿੱਦਾਂ ਮਰਜ਼ੀ, ਜਿਹਨੇ ਜਾਣਾ ਉਹਨੇ ਜਾਣਾ ਹੀ ਆ। ਤੇ ਬਟ ਜਿਹੜਾ ਸੱਚ ਇੱਕ ਹੋਰ ਵੀ ਇਹਦੇ ਉੱਪਰੋਂ, ਜੇ ਪੰਜਾਬੀਆਂ ਦਾ ਬਾਹਰ ਗਏ ਬਿਨਾਂ ਗੁਜ਼ਾਰਾ ਨਹੀਂ ਨਾ, ਤੇ ਬਾਹਰਲੀਆਂ ਕੰਟਰੀਆਂ ਦਾ ਸਟੂਡੈਂਟ ਲਏ ਬਿਨਾਂ ਗੁਜ਼ਾਰਾ ਨਹੀਂ। ਸੋ ਬੇਟਾ ਟੈਨਸ਼ਨ ਨਾਟ, ਆ ਜਿਹੜੇ ਫੇਸਸ ਆ ਨਾ ਟੈਂਪਰੇਰੀ ਫੇਸਸ ਆ, ਪ੍ਰੋਬਲਮਾਂ ਤਾਂ ਜ਼ਿੰਦਗੀ ਦੇ ਵਿੱਚ ਆਉਣੀਆਂ ਹੀ ਆਉਣੀਆਂ, ਪਰ ਬੰਦਾ ਪਤਾ ਕੌਣ ਆ? ਕਾਮਯਾਬ ਬੰਦਾ ਉਹ ਆ ਜਿਹੜਾ ਉਸ ਪ੍ਰੋਬਲਮ ਨੂੰ ਸਾਹਮਣੇ ਖੜ ਕੇ ਫੇਸ ਕਰ ਲੈਂਦਾ। ਸੋ ਹਮੇਸ਼ਾ ਮੈਂ ਤਾਂ ਜਦੋਂ ਇਹ ਪ੍ਰੋਬਲਮ ਸ਼ੁਰੂ ਹੋਈ ਉਦੋਂ ਵੀ ਤੁਹਾਨੂੰ ਕਹਿ ਰਿਹਾ ਸੀ ਬੇਟਾ ਡਰਨ ਦੀ ਲੋੜ ਨਹੀਂ। ਤੇਈ ਤਰੀਕ ਨੂੰ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ। ਸੋ ਅੱਜ ਉਹੀ ਨਾ ਸਰਦਾਰ ਜੀ ਦੀ ਪੱਗ, ਕੱਪੜੇ ਤੁਸੀਂ ਦੇਖ ਸਕਦੇ ਆ, ਹੁਣੀ ਜਸਟ ਪੰਜ ਮਿੰਟਸ ਪਹਿਲਾਂ ਹੀ ਜਿਹੜੇ ਕਿ ਬੱਚਿਆਂ ਨੂੰ ਪੀਪੀਆਰ ਹੈਂਡ ਓਵਰ ਕੀਤੀਆਂ। ਕੁਦਰਤੀ ਬੱਚੇ ਉਹ ਜਿਹੜੇ ਇਕੱਠੇ ਜਿਹੜੇ ਕਿ ਆ ਗਏ ਤੇ ਉਹਨਾਂ ਨੂੰ ਪੀਪੀਆਰ ਹੈਂਡ ਓਵਰ ਕੀਤੀਆਂ। ਸਿਰਫ ਇੱਕੋ ਹੀ ਮੋਟਿਵ ਸੀਗਾ, ਜਿਹੜੇ ਹੋਰ ਬੱਚੇ ਆ ਜਿਨ੍ਹਾਂ ਦੇ ਹਜੇ ਤੱਕ ਰਿਜ਼ਲਟ ਨਹੀਂ ਆਏ, ਉਹ ਘਰ ਬੈਠੇ ਆ, ਵੱਡਾ ਜਿਹਾ ਹੌਸਲਾ ਰੱਖ ਸਕਣ। ਸੋ ਜਿੰਨੀਆਂ ਮਰਜ਼ੀ ਮੁਸ਼ਕਲਾਂ ਆ ਜਾਣ, ਹਾਰ ਉਸ ਦਿਨ ਆ ਜਿੱਦਣ ਆਪਾਂ ਹਾਰ ਮੰਨ ਲਈ। ਸੋ ਕਿਸੇ ਵੀ ਬੱਚੇ ਨੂੰ ਕਿਸੇ ਵੀ ਸਟੇਜ ਤੇ ਘਬਰਾਉਣ ਦੀ ਲੋੜ ਨਹੀਂ ਆ, ਸਮਾਂ ਵਧੀਆ ਚੱਲਣ ਡਿਆ, ਵੀਜ਼ਾਸ ਵੀ ਆਣਗੇ। ਪੀਪੀਪੀ ਜਿਹੜੇ Colleges ਭਾਵੇਂ ਹੈਗੇ ਆ, ਬਦਲਣੇ ਨਹੀਂ ਬਦਲਣੇ ਉਹ ਬੱਚੇ ਦਾ ਆਪਣਾ ਪਰਸਨਲ ਡਿਸੀਜਨ ਹੈਗਾ। ਬੇਟਾ ਫਿਰ ਵੀ ਕਹੂੰਗਾ ਹਜੇ Colleges ਦੀ ਫੈਸਿਲਿਟੀ ਆਉਣੀ ਹੈ, ਸਿਰਫ ਈਮੇਲ ਚੈੱਕ ਕਰਦੇ ਰਹੋ ਆਪਣੀ ਡੇਲੀ ਬੇਸਿਸ ਤੇ। ਤੇ ਜਿਹੜੇ ਕਿਸੇ ਵੀ ਬੱਚੇ ਨੂੰ ਜੇ ਫੈਸਿਲਿਟੀ ਮਿਲਦੀ ਆ ਕਿ ਕਾਲਜ ਉਹਨੇ ਚੇਂਜ, ਉਹਨੂੰ ਮੇਨ ਕੈਂਪਸ 'ਚ ਟ੍ਰਾਂਸਫਰ ਮਿਲਦਾ, ਤੇ ਉਹ ਵੀ ਲੈ ਲਿਓ, ਡਰਨ ਦੀ ਲੋੜ ਨਹੀਂ, ਕਿਉਂਕਿ ਧੱਕਾ ਉਹ ਆ ਸਾਡੇ ਕੋਲ ਆਉਂਦੇ ਕਿ ਸਰ ਉੱਥੇ ਕੰਮ ਨਹੀਂ ਮਿਲਣਾ, ਸਾਡਾ ਬੱਚਾ ਉੱਥੇ ਕਰੂ। ਮੈਂ ਤਾਂ ਕਹਿੰਦਾ ਪ੍ਰੋਬਲਮ ਤਾਂ ਵਾ ਜੀ ਮੇਰੇ ਨਾਲ ਇਕੱਲੇ ਨਾਲ ਧੱਕਾ ਹੋਇਆ, ਅਗਲੇ ਬੰਦੇ ਦਾ ਸੂਤ ਆ ਗਿਆ, ਉੱਥੇ ਰਹਿ ਗਿਆ। ਸਾਰਾ ਹੀ ਓਨਟਾਰੀਓ ਬਰੈਂਪਟਨ ਤਕਰੀਬਨ ਲਗਭਗ ਉਹਨਾਂ ਨੇ ਖਾਲੀ ਕਰ ਦਿੱਤਾ ਜਿਹੜੇ ਬੱਚਿਆਂ ਦੇ ਮਨਪਸੰਦ ਕਾਲਜ, ਸਾਰਿਆਂ ਨੂੰ ਮੇਨ ਕੈਂਪਸ 'ਤੇ ਜਾਣਾ ਪੈਣਾ। ਸੋ ਇਸ ਲਈ ਪਰਵਾਹ ਕਰਨ ਦੀ ਲੋੜ ਨਹੀਂ ਹੈ, ਸਾਰਿਆਂ ਲਈ ਸੇਮ ਆ। ਇਹ ਵੀਡੀਓ ਸੇਵ ਇੱਕ ਵਾਰੀ ਦੁਬਾਰਾ ਕਰ ਲਓ, ਸ਼ੇਅਰ ਕਰ ਲਓ।
ਜਿੰਨੇ ਵੀ ਬੱਚੇ ਚਾਹੇ ਮੇਨ ਕੈਂਪਸ ਚੋਂ ਪੜ੍ਹਨਗੇ ਨਾ, ਅੱਜ ਮੈਂ ਤੁਹਾਨੂੰ ਜ਼ੁਬਾਨ ਦਿੰਦਾ, ਦੋ ਸਾਲ ਤਿੰਨ ਸਾਲ ਬਾਅਦ ਇਹ ਚੀਜ਼ ਦੁਬਾਰਾ ਦੇਖ ਲਓ, ਹਾਂ ਵੀ ਬੱਚਾ ਹੀ ਤੁਹਾਡਾ ਕਹੇਗਾ, ਮੰਮੀ ਪਾਪਾ ਵਧੀਆ ਹੋਇਆ ਕਿ ਜਿਹੜਾ ਮੇਨ ਕੈਂਪਸ 'ਚ ਪੜ੍ਹ ਲਿਆ, ਹਾਂ ਵੀ ਹੁਣ ਲੱਗ ਰਿਹਾ ਕਿ ਅਸੀਂ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਜਿਹੜਾ ਕਿ ਅਚੀਵ ਕਰ ਲਾਂਗੇ ਜਾਂ ਆਲਰੇਡੀ ਬੱਚੇ ਕਰ ਚੁੱਕੇ ਹੋਣਗੇ। ਤੇ ਇਹ ਜ਼ਿੰਦਗੀ ਦੀਆਂ ਸੱਚਾਈਆਂ ਵਾ, ਪੜ੍ਹਾਈ ਨੂੰ ਤਵੱਜੋ ਦਿਓ, ਜ਼ਿੰਦਗੀ ਸਿਰਫ ਪੜ੍ਹਾਈ ਸਭ ਕੁਝ ਹੈਗੀ ਆ ਜਿਹੜੀ ਕਿ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਸੋ ਇਸ ਲਈ ਬੱਚਿਆਂ ਨੂੰ ਵੀ ਮੋਟੀਵੇਟ ਰੱਖੋ, ਆਪ ਵੀ ਸਾਰੇ ਪੇਰੈਂਟਸ ਨੂੰ ਮੈਂ ਕਹੂੰਗਾ ਮੋਟੀਵੇਟ ਰਹੋ, ਡਰਨ ਦੀ ਲੋੜ ਨਹੀਂ ਆ, ਸਮਾਂ ਵਧੀਆ ਚੱਲਣ ਦਿਆ ਆ। ਵੀਜ਼ੇ ਦਿਖਾਉਣ ਦਾ ਅੱਜ ਦੀ ਸਿਰਫ ਇੱਕੋ ਹੀ ਮਕਸਦ ਸੀਗਾ ਜਿਹੜੀ ਕਿ ਤੁਹਾਡੇ ਦੇ ਵਿੱਚ ਦਲੇਰੀ ਬਣੀ ਰਹੇ। ਸਤਿ ਸ਼੍ਰੀ ਅਕਾਲ ਜੀ। ਪਹਿਲੀ ਵਾਰੀ ਅਪਲਾਈ ਕੀਤਾ ਮੇਰੇ ਕੋਲ?
ਹਾਂਜੀ, ਪਹਿਲੀ।
ਕਿਹਨੇ ਭੇਜਿਆ ਸੀ ਸਾਡੇ ਕੋਲ?
ਫਰੈਂਡ ਸੀ ਸਰ ਲਵਜੋਤ, ਉਹਨੇ ਕੀਤਾ ਸੀ।
ਹਾਂ,
ਚਲਾ ਗਿਆ।
ਤੁਹਾਡੀ ਵਾਰੀ ਵੀ ਆ ਗਈ ਸਰ।
Thank you sir.
ਖੁਸ਼ ਰਹੋ ਸਰ। ਅੱਜ ਤੁਹਾਨੂੰ ਅਸੀਂ ਪੀਪੀਆਰ ਦੇਣ ਨੂੰ ਬੁਲਾਇਆ। ਸਾਰੇ ਦੇਖੋ ਏਜੰਟ ਰੌਲਾ ਪਾਈ ਜਾਂਦੇ ਕਿ ਵੀਜ਼ਾ ਨਹੀਂ ਆ ਰਹੇ, Canada ਨੇ ਵੀਜ਼ੇ ਦੇਣੇ ਬੰਦ ਕਰਤੇ। ਆ ਦੇਖ ਲੈ, ਤਾਜ਼ਾ ਹੀ ਆ ਨਾ, ਅੱਜ ਦਾ ਹੀ ਆ ਨਾ। ਦੇਖ ਤਰੀਕ ਕਿੰਨੀ ਬੇਟਾ ਬੋਲੀ ਅੱਜ।
ਸਤਾਈ ਹੈ।
ਹਲਾ ਫੜ ਫਿਰ।
ਤੁਹਾਡੇ ਤੋਂ ਇੰਨੀ ਜ਼ਿਆਦਾ ਉਮੀਦ। ਸਾਰੇ ਰਾਤ ਮੈਨੂੰ ਰੀਸੈਂਟਲੀ ਮੈਸੇਜ ਆਇਆ ਮੇਰੀ ਫਰੈਂਡ ਦਾ Canada ਤੋਂ, ਉਹ ਕਹਿੰਦੀ ਵੀਜ਼ੇ ਬੰਦ ਕਰਤੇ, ਆਉਣਾ ਹੀ ਨਹੀਂ ਵੀਜ਼ਾ ਕਹਿੰਦੀ।
ਹਾਂ, ਹਾਏ,
ਤੇ ਮੈਂ ਮੈਂ ਇੰਨਾ ਰੋਈ ਰਾਤ ਨਾ, ਤੇ ਮੈਂ ਕਿਹਾ ਨਾ, ਮੈਂ ਕਿਹਾ ਵੀ ਨਹੀਂ ਲੱਗੀ ਹੋਈ ਹੈ ਫਾਈਲ ਤੇ ਮੇਬੀ ਹੈ ਨਾ ਰਿਜ਼ਲਟ ਆਊਗਾ ਹੀ ਹੈ ਨਾ।
ਤੂੰ ਕਿਹਾ ਨਹੀਂ ਮੇਰੀ ਫਾਈਲ ਪਿਨੈਕਲ ਤੋਂ ਲੱਗੀ ਹੋਈ ਆ।
ਮੈਂ ਕਿਹਾ ਉਹ ਮੈਨੂੰ ਹੌਸਲਾ ਦਿੰਦੇ ਪਏ, ਨਹੀਂ ਵੀਜ਼ਾ ਆ ਜਾਣਾ ਆ ਜਾਣਾ, ਪਰ ਮੈਨੂੰ ਥੋੜ੍ਹਾ ਡਰ ਤੇ ਵੀ ਹੋ ਗਿਆ ਸੀ।
ਹਾਂ, ਹੁਣ ਦੱਸ ਡਰ ਲੱਗ ਰਿਹਾ ਬੇਟਾ? ਖੁਸ਼ ਰਹਿ, ਗੁੱਡ ਲੱਕ। ਜੋ ਤੁਹਾਡੀ ਬੇਟੀ ਦਾ ਵੀਜ਼ਾ ਮੇਰੇ ਤੋਂ ਰਿਫਿਊਜ਼ਲਾਂ ਤੋਂ ਬਾਅਦ ਲੱਗਾ ਸੀ, ਤੁਸੀਂ ਕੋਲਕਾਤਾ ਤੋਂ ਆਏ ਸੀ, ਕਿੰਨਾ ਕਿੱਦਾਂ ਦਾ ਲੱਗਾ ਸੀ?
ਬਹੁਤ
ਸਰ ਤੁਹਾਨੂੰ ਕੀ ਲੱਗਦਾ ਵੀਜ਼ੇ 'ਚ ਮੇਰਾ ਹੱਥ ਹੈ?
ਬਹੁਤ ਹੱਦ।
ਮੇਰਾ ਕੀ ਹੱਥ ਹੈ ਸਰ? ਮੈਂ ਤਾਂ ਗਰੰਟੀ ਨਹੀਂ ਦਿੰਦਾ, ਮੇਰਾ ਹੱਥ ਕਿੱਦਾਂ ਹੋ ਸਕਦਾ?
ਪਿੱਛੋਂ ਜਿਹੜੀ ਆਪਾਂ ਉਸ ਦਿਨ ਗੱਲ ਹੋਈਆਂ ਸੀ ਬੁੱਧਵਾਰ ਨੂੰ ਸਰ, ਉਹ ਬਹੁਤ ਵੱਡੀ ਸ਼ਖਸੀਅਤ ਨੇ ਨਾ, ਉਹ ਮਹਾਰਾਜ ਗੁਰੂ ਆਪ ਨੇ, ਠੀਕ ਹੈ ਕਿ ਨਹੀਂ?
ਹਾਂ ਹਾਂ ਸਰ, ਮੈਨੂੰ ਤਾਂ ਇੰਨਾ ਪਤਾ ਜ਼ਿੰਦਗੀ 'ਚ ਜੇ ਯਕੀਨ ਹੈ ਤਾਂ ਸਭ ਕੁਝ ਹੈ, ਨਾ ਤਾਂ ਨਹੀਂ ਆ। ਤੁਹਾਡੀ ਕੇਪ ਸਟੋਨ ਤੁਸੀਂ ਵੇਟ ਕਰਦੇ ਸੀ, ਜਦੋਂ ਮੇਰੇ ਕੋਲ ਟ੍ਰੈਂਡ ਵਧੀਆ, ਤਾਂ ਤੁਹਾਨੂੰ ਸਪੈਸ਼ਲ ਫੋਨ ਗਿਆ ਕਿ ਸਰ ਫਾਈਲ ਲਾ ਦਿਓ ਆਪਣੀ।
ਹਾਂਜੀ ਹਾਂਜੀ ਸਰ।
ਤੇ ਤੁਹਾਡੀ ਫਾਈਲ ਕਦੋਂ ਲੱਗੀ ਸੀ? ਤਿੰਨ ਜਨਵਰੀ ਨੂੰ।
ਸਰ ਤਿੰਨ ਤਰੀਕ ਨੂੰ, ਹਾਂਜੀ।
ਤੇ ਸਰ ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ, ਦੋ ਤਿੰਨ ਚਾਰ ਪੰਜ ਨੂੰ ਜਿੰਨੀਆਂ ਫਾਈਲਾਂ ਲੱਗੀਆਂ ਸਾਰੇ ਵੀਜ਼ੇ ਤਕਰੀਬਨ ਆ ਗਏ ਆ, ਥੋੜ੍ਹੇ ਜਿਹੇ ਰਹਿੰਦੇ ਆ। ਤੇ ਆਪਾਂ ਉਦੋਂ ਬੁੱਧਵਾਰ ਦੇਖੋ ਇੰਨੀਆਂ ਗੱਲਾਂ ਹੋਈਆਂ, ਪੌਣਾ ਘੰਟਾ ਆਪਾਂ ਇੱਕ ਘੰਟਾ ਗੱਲ ਕਰਦੇ ਰਹੇ ਨਾ, ਮਤਲਬ ਕਿ ਉਹ ਵੀ ਮਤਲਬ ਸੰਤਾਂ ਮਾਂ ਪਰ ਗੱਲਾਂ ਹੁੰਦੇ ਰਹੇ।
ਪੌਣਾ ਘੰਟਾ, ਇੱਕ ਘੰਟਾ ਮਹਾਂਪੁਰਸ਼ਾਂ ਦੇ ਬਾਰੇ। ਹਾਂਜੀ ਹਾਂਜੀ ਹਾਂਜੀ।
ਸਰ ਤੁਹਾਡਾ ਬੁੱਧਵਾਰ ਰਾਤ ਨੂੰ ਹੀ ਵੀਜ਼ਾ ਆਇਆ।
ਵਾਹਿਗੁਰੂ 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 ਵਾਹਿਗੁਰੂ, ਬਹੁਤ ਮੰਨਦੇ ਆ ਸਰ।
ਸਰ ਮੰਨਦੇ ਤੁਸੀਂ ਇਹ ਚੀਜ਼ ਨੂੰ? ਮੇਰੇ ਤੇ ਰੋਂਗਟੇ ਮੇਰੇ ਤੇ ਰੋਂਗਟੇ ਖੜੇ ਹੋ ਗਏ ਸਰ।
ਵਾਹਿਗੁਰੂ। ਸੱਚੀ ਸਰ, ਮੈਂ ਕਿਹਾ ਸੀ ਨਾ ਬਾਬਾ ਜੀ ਦਾ, ਮਤਲਬ ਮੈਂ ਕਿਹਾ ਸੀ, ਮੈਂ ਕਿਹਾ ਮਹਾਰਾਜ ਬਾਬਾ ਜੀ ਵਾਹਿਗੁਰੂ ਵੀਰ ਜੀ, ਵੀਰ ਜੀ ਪਲੀਜ਼।
ਹੈਂ ਸਰ ਦੇਖੋ ਬੁੱਧਵਾਰ ਆਪਣੀ ਗੱਲ ਹੋਈ ਤੇ ਬੁੱਧਵਾਰ ਹੀ ਵਾਹਿਗੁਰੂ ਨੇ।